ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਸੱਜਰਾ ਧਨੀਆ ਜਿਹਾ ਤੋੜ। ਜਿਹੜਾ ਟਾਈਮ ਹੈਗਾ ਹੁਣ ਦੋ ਵੱਜ ਗਏ ਨੇ। ਆਪਾਂ ਨੇ ਸਬਜ਼ੀ ਧਰ ਦਿੱਤੀ ਆ, ਆਲੂ ਮਟਰ ਤੜਕਾ ਲਾ ਦਿੱਤਾ, ਰਿੱਝ ਜੂਗੀ। ਦੋ ਵੱਜ ਗਏ, ਆਪਾਂ ਚਾਹ ਪੀ ਲਈ ਬਣਾ ਕੇ, ਚਾਹ ਤੋਂ ਬਾਅਦ ਸਬਜ਼ੀ ਧਰ ਦਿੱਤੀ ਹੈ। ਅੱਜ ਹੈਗਾ ਜੀ ਚੀਮੇ ਮੇਲਾ, ਸ੍ਰੀ ਬਾਬਾ ਸ੍ਰੀ ਬਾਬਾ ਆਤਰ ਸਿੰਘ ਜੀ ਦੇ ਗੁਰਦੁਆਰਾ ਤੇ ਹਨਾ, ਉੱਥੇ ਮੇਲਾ ਹੈਗਾ। ਆਪਾਂ ਜਾਵਾਂਗੇ ਸਾਰੇ ਤੇ ਮੇਲਾ ਦੇਖ ਕੇ ਆਵਾਂਗੇ। ਮੇਲਾ ਮੇਲੀਆਂ ਦਾ ਪੈਸਾ ਧੇਲੀਆਂ ਦਾ ਹਨਾ। ਤੇ ਐਦੂ ਪਹਿਲਾਂ ਅਸੀਂ ਤਾਂ ਨਹੀਂ ਗਏ, ਭੀੜ ਵਾਲੀ ਹੁੰਦੀ ਹੈ। ਹੁਣ ਨਾ ਮੱਥਾ ਸੌਖਾ ਟਿਕ ਜੂ। ਤੇ ਮੇਲੇ ਦਾ ਮਕਸਦ ਇਹ ਹੁੰਦਾ ਵੀ ਆਪਾਂ ਬਹਾਨੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕ ਆਉਣੇ, ਆਪਾਂ ਤੋਂ ਜਾਇਆ ਨਹੀਂ ਜਾਂਦਾ ਹਨਾ ਚੀਮੀ। ਤੇ ਇੰਨੀ ਸ਼ਕਤੀ ਵਾਲੀ ਜਗ੍ਹਾ ਹੈਗੀ ਤੇ ਸਾਰੀਆਂ ਸੁੱਖਾਂ ਵਾਰਾਂ ਆਉਂਦੀਆਂ ਨੇਗੀਆਂ। ਤੇ ਆਪਾਂ ਜਾਵਾਂਗੇ। ਆਹ ਕੱਲ੍ਹ ਵਾਲਾ ਧਨੀਆ ਗਾ, ਪਹਿਲਾਂ ਇਹ ਚੀਰ ਧਨੀਆ। ਤੇ ਕਿਉਂਕਿ ਅੱਜ ਕੱਲ੍ਹ ਧਨੀਆ ਵੀ ਕਾਡਾ ਜਿਹਾ ਹੋ ਗਿਆ, ਬਾੜੀ ਤਾਂ ਹੈਗਾ ਆਪਣੇ ਕੱਚਾ, ਇੱਕ ਵੱਟ ਜੀ ਰੱਖ ਲਈ ਸੀ, ਬਾਕੀ ਵੱਢ ਦਿੱਤਾ। ਉਹ ਵੱਟ ਆ ਜੂ ਇੱਕ ਦੋ ਦਿਨਾਂ ਨੂੰ, ਫਿਰ ਲਾਵਾਂਗੇ ਇੱਥੇ ਸਬਜ਼ੀ ਸੁਬਜ਼ੀ। ਤੇ ਜਾਵਾਂਗੇ ਜੀ ਆਪਾਂ ਚੀਮਾ ਸਾਹਿਬ। ਸਰਦਾਰ ਜੀ ਪਾਉਂਦੇ ਨੇ ਕੱਖ, ਤੇ ਮੈਂ ਬੀਬੀ ਨੂੰ ਫੜਾ ਕੇ ਆਉਂਦੀ ਹਾਂ ਧਨੀਆ, ਟਾਈਮ ਲੱਗੂ ਇਹਨੂੰ ਤਾਂ, ਮਾਤਾ ਨੂੰ ਫੜਾ ਕੇ ਆਉਂਦੀ ਹਾਂ। ਆ ਜਾਓ, ਦੇਖਾਂਗੇ ਕੀ ਕਹੂਗਾ। ਪਾ ਲਈ ਬੀਬੀ, ਆਹ ਡੂੰਗੀ ਮਾੜਾ ਜਿਹਾ ਧਨੀਆ ਹੁੰਦਾ, ਮੈਂ ਤੈਨੂੰ ਸੱਜਰਾ ਵੱਢ ਕੇ ਦੇਵਾਂ।
ਮੈਂ ਮੈਂ ਚੀਰੀ ਦੇ ਮੈਂ ਕਰ ਵੀ ਫੜਾ ਦੇ।
ਆਹੋ ਵੀ ਇਹ ਚੀਰ ਦੇ, ਮੈਂ ਕਿਹਾ ਮੈਂ ਕੱਪੜੇ ਕੁੱਪੜੇ ਲਾ ਕੇ ਤੈਅ ਕਰ ਦੂੰਗੀ।
ਆਏ ਹਾਏ, ਮੈਂ ਕਰ ਦੂੰ ਤਾਈ ਆਪੀ, ਤੁਸੀਂ ਜਾਓ।
ਉਹਦੇ ਕੱਪੜੇ ਪ੍ਰੈਸ ਵੀ ਕਰਕੇ ਲਿਆਉਣੇ ਤੇਰੇ ਮੁੰਡੇ ਦੇ,
ਉਹਦੇ ਕਰ ਲੈ ਦੂਏ ਮੈਂ ਆਪੀ ਕਰ ਦੂੰ।
ਮੁੰਡੇ ਦੇ ਤੇਰੇ ਕੱਪੜੇ ਪ੍ਰੈਸ।
ਸਾਰਾ ਕੁਝ ਕਰ ਦੂੰਗੀ, ਤੁਸੀਂ ਜਾਓ ਤੁਹਾਨੂੰ।
ਉਹ ਪਹਿਲੀ ਜਿਹੜਾ ਫੁੱਟਿਆ ਉਹ ਨਾ ਲਿਆਵਾਂ ਤੋੜ ਕੇ ਹਨਾ।
ਕੋਈ ਤੋੜ ਲਿਆ।
ਆ ਬਿੱਲੀ ਸੂਪ ਹੀ ਨਾ ਕਿੱਥੇ ਜਿੱਥੇ ਆਪਣੇ ਘਰ ਤੈਨੂੰ ਸੂਈ ਕਿੱਥੇ। ਆ ਵੱਢ ਤਾ ਜੀ, ਦੁਬਾਰਾ ਫਿਰ ਫੁੱਟਿਆ। ਸਰਦਾਰ ਜੀ ਪਾਉਂਦੇ ਨੇ ਕੱਖ, ਪਹਿਲਾਂ ਖੁੱਲੀਆਂ ਹਨਾ ਸੁਕਾ ਕੇ ਜੀ ਪਾਉਣੇ ਹੁੰਦੇ। ਹੁਣ ਟਾਈਮ ਮੌਸਮ ਬਦਲ ਗਿਆ, ਇਹੋ ਜਿਹੇ ਵੇਲੇ ਪਾਉਣੇ ਪਿਆ ਕਰਨਗੇ ਕੱਖ। ਸਵੇਰੇ ਵੇਲੇ ਨਹੀਂ ਪਾਇਆ ਕਰਦੇ ਹੁਣ, ਕਿਉਂਕਿ ਮੌਸਮ ਦੇ ਹਿਸਾਬ ਨਾਲ ਕੱਖ ਪੈਂਦੇ ਨੇ।
ਸਬਜ਼ੀ ਥੋੜੀ ਹੋਈ ਆ, ਬਾਹਲੀ ਕੀ ਕਰਨਾ, ਆਹ ਬਾਹਲਾ ਕੀ ਕਰਨਾ ਧਨੀਆ ਤੋਂ ਸੁੱਕਾ। ਆਹ ਕੱਲ੍ਹ ਵਾਲਾ ਪਿਆ ਗਾ, ਆਹ ਬੱਟ ਜੀ ਰਹਿ ਗਈ, ਇਹ ਵੀ ਪੱਕੂਗਾ ਹੁਣ ਹਨਾ। ਬੱਟ ਜੀ ਵਾਲਾ ਵੀ,
ਮੈਂ ਕੌਲਾ ਜਿਹਾ ਫੜਾ ਜਿਹੜਾ ਕੁੱਟਿਆ ਨੀ।
ਬੱਟ ਜੀ ਵਾਲਾ ਵੀ ਪੱਕੂਗਾ ਧਨੀਆ।
ਉਹ ਪੱਕ ਜਾ, ਤੋੜ ਲੈ ਕੇ ਖਾ ਲਾਂਗੇ ਤੋੜ।
ਤੋੜ ਕੇ ਕੱਲਾ ਖਾ ਲਾਂਗੇ, ਜੂਸ ਬਣਾ ਕੇ ਪੀ ਲਾਂਗੇ ਧਨੀਆ ਦਾ।
ਹੋਰ ਤਾਂ ਹੀ ਤਾਂ ਕਹਿੰਦੀ ਹਾਂ, ਤੋੜ ਕੇ ਖਾ ਲਾ।
ਔਲੀ ਨਹੀਂ ਆਏ ਹੈਗੇ ਸਰਦਾਰ ਜੀ, ਪਾ ਰਹੇ ਨੇ ਕੱਖ। ਇੰਨੇ ਵੱਧ ਪੱਟ ਲਏ ਹਨਾ ਇੰਨੇ ਚਾਰ।
ਹਾਂ, ਮੈਂ ਛੇ ਹੁਣ ਕਿਹੜਾ ਖਾਣੇ ਨੇ।
ਨਹੀਂ, ਉਹ ਬੀਬੀ ਨੂੰ ਪੁੱਛ, ਪਰਸੋਂ ਅਸੀਂ ਪੰਦਰਾਂ ਵੀਹ ਟੋਕਰੇ ਚੱਕੇ ਆ, ਅੱਜ ਮੈਂ ਰਾਤ ਇੱਕ ਟੋਕਰਾ ਹੀ ਪੱਟਿਆ ਗਾ। ਆ ਗੁਰਮਨ ਭਰਨ ਲੱਗ ਗਈ, ਗੁਰਮਨ ਦੀ ਚਿੰ ਗੁਰਮਨ ਦੀ ਚੰਗਿਆੜ ਨਿਕਲ ਗਈ ਟੋਕਰੇ ਚਕਾਉਂਦੀ ਦੀ।
ਫੇਰ ਮੈਂ ਮੈਂ ਵੱਧ ਜਾਣ ਦੀ ਪਟਕੀ ਗਿਆ ਪੀਆ। ਉਹ ਜਾਣ ਦੀ ਵੱਧ ਪਟਕੀ ਗਿਆ ਮੈਂ।
ਮੈਂ ਤਾਂ ਗੋਡੇ ਰਹੇ ਨੇ ਸੱਚੀ, ਉਹ ਚਾਰ ਵਾਲਾ ਉਹ ਚ ਟੋਏ ਚ ਚੱਕਦੀ ਆ ਚਾਰ ਵਾਲੇ ਟੋਕਰੇ।
ਮੈਂ ਵੱਧ ਪਟਕੀ ਗਿਆ, ਮੈਂ ਫੇਰ ਪੱਟਣ ਵਾਲੀ ਲੱਗ ਜਾਂਦੀ ਹੈ।
ਐ ਨਹੀਂ ਵੀ ਐ ਆ ਵੀ ਤਾਜ਼ੇ ਜਿਹੇ ਪੱਟਿਆ ਜਾਂਦਾ ਵੀ ਪੱਟ ਲਾਂਦੀ। ਕੱਲ ਵੀ ਰਾਤ ਇੱਕ ਟੋਕਰਾ ਪੱਟਿਆ ਮੈਂ। ਫਿਰ ਸਰਦਾਰ ਜੀ ਆ ਗਏ ਰਾਤ, ਵਧੀਆ ਨਹਾਉਣ ਪਾਣੀ ਕਰਿਆ ਈ। ਮੈਂ ਕਿਹਾ ਸਾਨੂੰ ਨੇੜੇ ਨਵਾ ਲਿਓ, ਤੁਸੀਂ ਦੂਰ ਨਾ ਆ ਜਾਏ ਨਾ ਆਏ। ਮੱਥਾ ਟੇਕ ਕੇ ਆਵਾਂਗੇ। ਬਾਨੀ ਦੀ ਉਹਨਾਂ ਨੇ ਮੈਂ ਪ੍ਰੈਸ ਕਰ ਲਿਆ ਮੈਂ ਕੱਪੜੇ।
ਕਰ ਲਿਆ।
ਜਿਹੜਾ ਜਾਂਦੇ ਹੋਏ ਨੇ ਪਾ ਕੇ ਉਹ ਕੁੜਤਾ ਪਜਾਮਾ ਕਿ ਜਿਹੜਾ ਆਉਂਦਾ ਹੋਇਆ ਨੇ।
ਲੈ ਜਾਂਦੇ ਨੇ।
ਠੀਕ ਆ, ਚਲੋ ਜੀ ਆਪਾਂ ਬਾਅਦ ਚ ਮਿਲਦੇ ਆ ਫਿਰ। ਬੀਬੀ ਕਹਿੰਦੀ ਮੈਂ ਮੂੰਹ ਨੂੰ ਜਿੰਦਾ ਲਾ ਲੈਣਾ, ਬੋਲੀ ਜਾਂਦੀ ਹੈ।
ਹੋਰ ਬੜੀ ਕਿੱਥੇ ਸਰਦਾ।
ਬੀਬੀ ਜਿੰਦਾ ਕਾਹਤੋਂ ਲਾਇਆ ਤੀ?
ਐ ਮੈਂ ਕੁਛ ਬੋਲਿਆ।
ਇਹ ਜੀਭ ਪਵਾੜੇ ਪਵਾਉਂਦੀ ਹੈ।
ਹੋਰ
ਕਹੀ ਜੇ ਮੇਰੇ ਮੂੰਹ ਚੋਂ ਕੁਝ ਨਿਕਲ ਗਿਆ, ਕਹਿੰਦੀ ਫਿਰ ਇਹਨੂੰ ਮੇਲੇ ਤੇ ਨਹੀਂ ਤੁਹਾਨੂੰ ਲੈ ਕੇ ਜਾਣਾ, ਮੈਂ ਤਾਂ ਜਿੰਦਾ ਹੀ ਲਾ ਲੈਂਦੀ ਆ ਮੂੰਹ ਨੂੰ। ਬੀਬੀ ਨੇ ਮੂੰਹ ਨੂੰ ਜਿੰਦਾ ਲਾਇਆ, ਬੀਬੀ ਬੀਬੀ ਨੇ ਜਿੰਦਾ ਨਾ ਖਲਾਈ।
ਇਹ ਤਾਂ ਮੈਂ ਸਭ ਕੁਝ ਕਹੂੰਗੀ ਮੇਰੀ ਮਾਂ ਨੂੰ।
ਮੈਂ ਤਾਂ ਨਹੀਂ ਕਹਿੰਦੀ, ਆਪ ਹੀ ਕਹਿੰਦੀ ਆ ਮੈਂ ਜਿੰਦਾ ਲਾ ਲਿਆ।
ਹਾਂ, ਬੰਦਾ ਦੇਖ ਲੈ, ਤੁਹਾਡੀ ਖਾਤਰ ਦਾ ਤੁਹਾਡੇ ਖਾਤਰ ਤਾਂ ਕਿਤੇ ਜਿੰਦਾ ਲਾ ਲੇ ਇਹ।
ਲੱਗਿਆ ਤਾਂ ਪਿਆ।
ਕਹਿੰਦੀ ਮੈਂ ਤਾਂ ਜਿੰਦਾ ਲਾ ਲਿਆ, ਨਹੀਂ ਜਿੰਦਾ ਲੱਗਦਾ ਨਹੀਂ, ਦੋ ਮਿੰਟ ਨਹੀਂ ਇਹਦੋਂ ਲੱਗਦਾ
ਹਾਂ।
ਕਿਸੇ ਤੋਂ ਨਹੀਂ ਲੱਗਦਾ।
ਜਿੰਦਾ।
ਹੋਰ ਬਣੇ ਨੀ, ਮੈਂ ਕਿਹਾ ਫੇਰ ਇੱਥੇ ਟਿੰਡਰ ਜੀ।
ਤਿਆਰ ਹੋ? ਚਲੋ ਜੀ ਆਪਾਂ ਚੱਲ ਜਾਂਗੇ, ਮੇਲਾ ਦੇਖ ਕੇ ਆਉਣੇ ਅੱਜ। ਮੈਂ ਮੱਥਾ ਟੇਕ ਕੇ ਆਉਣੇ, ਦੇਖ ਕੇ ਆਉਣੇ। ਆਹ ਦੁਪੱਟਾ ਚੱਕ ਲੈ। ਉਹ ਕਰਨ ਵਾਲਾ ਹਨਾ, ਆਹ ਤੌਲੀਏ ਜਿਹੇ ਧੋਣ ਵਾਲਾ ਲਾਇਆ ਨੀ।
ਨਹੀਂ ਤਾਂ ਲਾਈ ਨਹੀਂ ਕੁਛ।
ਆ ਕਿੱਦੇ ਲਾ ਲਿਆ?
ਕੀ?
ਖੱਟਾ ਜਿਹਾ।
ਇਹ ਕੱਲ ਲਵਾਇਆ ਹੂ ਹਨਾ?
ਨਾ।
ਹਾਂ।
ਅੱਲਾ ਦੀ ਹੈ, ਕੁਝ ਨਹੀਂ ਲਵਾਇਆ ਕੱਲ ਤਾਂ।
ਉਹ ਥ ਸਾਹਮ ਤੇ ਕੀ?
ਲੱਗਦੀ ਨੇ ਉਹ।
ਚਲੋ।
ਬਾਹਲਾ ਸੈਂਟ ਨਹੀਂ ਛਿੜਕਿਆ ਪਿਆ ਗੱਡੀ 'ਚ।
ਵਾਹਿਗੁਰੂ ਸੁੱਖ ਸਾਂਦ ਰੱਖੀ ਮਾਲਕ। ਵਾਹਿਗੁਰੂ। ਹੁਣ ਤਾਂ ਸੀਟ ਜੀ ਹੋ ਗਈ, ਮੁੜਕਣ ਲੱਗ ਗਈ ਦੋ ਲੋਕ।
ਹੁੰਦੇ। ਹੁੰਦੇ ਨੇ।
ਚਲੋ ਭਾਈ।
ਰਮਾਲ ਨਹੀਂ ਲਿਆਉਣਾ। ਹਜੇ ਕੱਟ ਨਹੀਂ ਘਟੇ ਦੇਖ ਲੈ।
ਹਾਂ, ਨਹੀਂ, ਪਿਛਲੇ ਪੈਰ ਘਟ ਜਾਂਦਾ ਹੁੰਦਾ, ਅੱਜ ਉੜਨਾ ਹੀ ਹੈ।
ਸੰਤਾਂ ਮਹਾਂਪੁਰਖਾਂ ਦੀ ਕਮਾਈ ਧੰਨ ਹੈ, ਸੰਤਾਂ ਮਹਾਂਪੁਰਖਾਂ ਦੀ ਕਮਾਈ ਧੰਨ ਹੈ। ਗਿਆ ਭਾਈ ਦਰਸ਼ਨ ਸਿੰਘ ਜੀ ਵਾਲੀਆਂ, ਉਹਨਾਂ ਵੱਲੋਂ ਬਹੁਤ ਸਾਰਾ ਸਨਮਾਨ, ਬਹੁਤ ਹੀ ਮਾਣ ਸਨਮਾਨਯੋਗ ਜਿਹੜੇ ਹਰ।
ਅੰਤਰ ਕਪਟ ਕਨਾ ਦੇਖੈ, ਮਨਮੁਖ ਧਿਆਨ ਨ ਲਾਗੈ। ਦੁਖ ਵਿੱਚ ਕਾਰ ਕਮਾਵਣੀ, ਸੁਖ ਵਰਤੈ ਦੁਖ ਤੇ ਆਗੈ। ਕਰਨੀ ਸਤਿਗੁਰ ਭੇਟੀਐ, ਤਾਂ ਸਚ ਨਾਮ ਲਿਵ ਲਾਗੈ। ਨਾਨਕ ਸਹਿਜੇ ਸੁਖ ਹੋਇ, ਅੰਦਰੋਂ ਕਰਮ ਪਉ ਭਾਗੈ। ਮਹਲਾ ਤੀਜਾ। ਸਿਮਰ ਸੇਵ ਗੁਰੂ ਆਪ ਮਹਿ ਨਾ ਰਚਾਈ। ਅੰਦਰ ਸਰਸਾ ਦੀ ਮਿਲਿਆ ਪੇ ਸੰਤ
ਮੈਂ
ਜੇ ਭਾਏ ਸਤਿਗੁਰ ਨਾ ਜਾਣੀਐ।
ਨਾਮ ਨੇ ਭੂਲੇ ਦੂਜਾ ਪੜੈ ਚਿਤ ਲਾਇਆ, ਝੂਠੇ ਜਾਣਦੇ ਸੀ ਭੂਲੇ ਬਿਨ ਗੁਰ ਦਰਦ ਨ ਪਾਇਆ। ਮਨਮੁਖ ਦੁਖੀ ਸਦਾ ਪਰਮ ਭੂਲੇ ਜਿਨੀ ਮਿਲਾਇਆ। ਮਹਲਾ ਤੀਜਾ। ਨਾਨਕ ਸੋ ਸਲਾਹੀਐ ਜਿਸ ਵਸ ਸਭ ਕਿਛ ਹੋਏ। ਤਿਸ ਆਸਰੇ ਪ੍ਰਾਣੀਓ ਦਾਸਾ ਅਵਗੁਣ ਗੁਣ ਦਾ ਦਾਸ ਤਨੁ ਪਜਾਨ ਕੋ। ਨਾਨਕ ਮਨ ਤਨ ਗੁਰੂ ਪ੍ਰਭ ਵਸੈ, ਹਉ ਸਤਿਗੁਰ ਗਾਉਣਾ ਤਿਸ। ਜਿਨ ਕੋ ਪੂਰਬ ਲਿਖਿਆ ਸੰਤ ਜਨਾ ਕੋ ਤਿਸ। ਪੌੜੀ। ਜੋ ਬੋਲੇ ਪੂਰਾ ਸਤਿਗੁਰੂ ਸੋ ਪਰਮੇਸ਼ਰ।
ਲੋ ਜੀ, ਆਪਾਂ ਮੇਲੇ ਤੋਂ ਆ ਗਏ ਤੇ ਬਸ ਆਪਣੇ ਘਰੇ ਪਹੁੰਚਣ ਵਾਲੇ, ਪਿੰਡ ਪਹੁੰਚ ਗਏ। ਭੀੜ ਵਾਲੀ ਸੀ ਤੇ ਸਰਦਾਰ ਜੀ ਨੇ ਗੱਡੀ ਸਾਫ਼ ਕਰਾ ਲਈ ਤੋਂ ਵਾਹ ਲਿਆਏ ਤੇ ਨੇ ਮੇਲਾ ਦੇਖ ਆਈਆਂ ਕੁੜੀਆਂ ਨੇ, ਮੱਥਾ ਟੇਕ ਆਈ ਹਨਾ। ਵਾਹਿਗੁਰੂ ਜੀ।
ਉਹ ਚੱਲਦਾ ਪ੍ਰੋਗਰਾਮ, ਤੂੰ ਕਹਿੰਦੀ ਹੈ ਨਹੀਂ ਕੋਈ।
ਦੇਖਾਂ ਸਾਨੂੰ ਗੋਲੀਆਂ ਵਾਲੇ ਦਿਖਾਈਏ, ਕੈਮਰਾ ਚੇਂਜ ਕਰਕੇ ਆਪਣਾ ਖੇਤ ਆ ਗਿਆ।
ਉਹ ਗੁਰਮਨ ਕਹਿੰਦੀ ਕਹਿੰਦੀ ਹੈ ਨਹੀਂ ਕੋਈ
ਹੈਗੇ ਨੇ ਕੋਈ?
ਗੁਰਮਨ ਮੈਨੂੰ।
ਹੋ ਸੀ ਆਪਣਾ ਦੇਖ ਦਿਖਿਆ ਹੀ ਨਹੀਂ ਮੋਟਰ ਤੇ ਕੋਠਾ ਹੋ ਸੀ। ਕੋਠੇ ਤੇ ਬਹੁਤ ਸਾਰੇ ਮੁੰਡੇ ਬੈਠੇ ਨੇ, ਮੇਲੇ ਤੋਂ ਛੇਤੀ ਆ ਗਏ ਗੋਲੀਆਂ ਵਾਲੇ।
ਮੈਂ ਤਾਂ ਕੋਈ ਛੇਤੀ ਨਹੀਂ ਆਇਆ, ਜੇ ਮੈਂ ਛੇਤੀ ਆਉਣਾ ਹੁੰਦਾ ਅੱਧਾ ਘੰਟਾ ਪਹਿਲਾਂ ਆਇਆ ਦਾ।
ਹਾਂ, ਲੋ ਜੀ, ਆਪਣੇ ਘਰ ਸ਼ੁਰੂ ਹੋ ਗਏ, ਖੇਤਾਂ 'ਚ ਨੇ ਘਰ,
ਮੈਨੂੰ ਤਾਂ ਕੋਈ ਲਾਲਚ ਨਹੀਂ ਸੀ। ਜੇ ਮੈਨੂੰ ਲਾਲਚ ਹੁੰਦਾ ਮੈਂ ਪਹਿਲਾਂ ਆਇਆ ਦਾ ਕਿੰਨਾ ਚਿਰ ਤੁਹਾਨੂੰ ਲੈ ਕੇ।
ਖੇਤਾਂ 'ਚ ਕੋਠੀਆਂ ਪਾ ਲਈਆਂ ਹੈ।
ਉਹ ਜੇ ਮੈਂ ਆਉਣਾ ਹੁੰਦਾ ਕਿੰਨਾ ਚਿਰ ਲੈ ਕੇ ਪਹਿਲਾਂ ਆਇਆ ਦਾ।
ਆਪਾਂ ਤਾਂ ਆਪ ਖੇਤ ਹੀ ਘਰ ਪਾ ਲਾਂਦੇ, ਹੁਣ ਆਪਣੇ ਗਮ ਖੇਤ ਕੋਲ ਕੈ ਘਰ ਤਾਂ ਆ ਗਏ ਹਨਾ। ਲੋ ਜੀ, ਪਿੰਡ ਪਹੁੰਚ ਕੇ ਦਿਖਾਈਏ ਤੁਹਾਨੂੰ ਸਾਡਾ ਪਿੰਡ। ਬਰਕ ਸਾਹਿਬ ਕਤੂਰੇ ਜਿਹੇ ਵਾਲੇ ਨੇ ਹਨਾ ਆਪਣੇ ਪਿੰਡ। ਆਹ ਬੈਠੇ ਨੇ ਕਾਇ ਵਿਚਾਰੇ। ਇਸ ਤਰ੍ਹਾਂ ਦਾ ਸਾਡਾ ਪਿੰਡ। ਪੱਕੀਆਂ ਬੀਆਂ ਨੇ ਹੁਣ ਤਾਂ ਸਾਡੇ, ਕੱਚੀਆਂ ਨਹੀਂ ਹੈਗੀਆਂ। ਇੱਧਰ ਇੱਧਰ ਆ ਗਿਆ ਆਪਣਾ ਘਰ, ਉਤਰਦੇ ਆ ਹੁਣ। ਆਪਾਂ ਨੇ ਕੱਪੜਾ ਲੀੜਾ ਬਦਲ ਲਿਆ, ਹੁਣ ਆਉਣ ਸਾਰ ਬਸ ਮੱਝਾਂ 'ਚ। ਸਰਦਾਰ ਜੀ ਖੇਡਣ ਪਾ ਕੇ ਗੇਮ ਆਪਦੀ। ਹੁਣ ਪਾਣੀ ਪਿਆਉਣਾ, ਪਾਣੀ ਪਿਆ ਕੇ ਬਸ ਬਸ ਜਿਵੇਂ ਜਿਵੇਂ ਆਪਣੇ ਅੱਗੇ ਅੱਗੇ ਕੰਮ ਹੋਈ ਜਾਣਗੇ ਉਵੇਂ ਉਵੇਂ ਕਰੀ ਜਾਵਾਂਗੇ। ਤੇ ਥੋੜੇ ਨੂੰ ਗੋਹਾ ਇਕੱਠਾ ਕਰਨ ਵਾਲਾ ਸੀ ਤੇ ਜਾਂਦੇ ਹੋਏ ਅਸੀਂ ਢਾਈ ਵਜੇ ਬੰਨ ਲਿਆ ਅੱਜ ਇਹਨਾਂ ਨੂੰ, ਦੋ ਵਜੇ ਤੇ ਸਵਾ ਕੁ ਦੋ ਬੰਨ ਤੇ ਅਸੀਂ। ਤੇ ਗੋਹੇ ਦਾ ਗਾਹ ਪਾਇਆ ਪਿਆ ਗੋਹੇ ਦਾ, ਹੁਣ ਗੋਹਾ ਸਿੱਟਾਂਗੇ ਤੇ ਪਾਣੀ ਪਿਲਾਵਾਂਗੇ ਇਹਨਾਂ ਨੂੰ, ਫੇਰ ਧਾਰ ਕੱਢਾਂਗੇ। ਅੱਗੇ ਹਜੇ ਮੈਂ ਧਾਰ ਕੱਢ ਲੈਂਦੀ ਹੁੰਦੀ, ਅੱਜ ਹਜੇ ਗੋਹਾ ਸਿੱਟਣ ਵਾਲਾ ਪਿਆ, ਧਾਰਾਂ ਕੱਢਣ ਵਾਲੀਆਂ ਪਈਆਂ ਨੇ, ਪਾਣੀ ਪਿਆਉਣੀ ਆਂਗੀ ਹਜੇ। ਗਾਹ ਪਾਇਆ ਪਿਆ ਮੈਂ ਤਾਂ ਆਏ ਰਹਿੰਦੀਆਂ ਨੇ ਸਾਨੂੰ, ਜਦੋਂ ਅਸੀਂ ਆ ਜਾਂਦੇ ਹਾਂ ਵੀ ਪਤਾ ਨਹੀਂ ਕਿੱਧਰ ਤਾਂ ਵਗ ਗਏ ਸੀ। ਤੇ ਮਾਂਜਾ ਮਾਰ ਲਈ।
ਨਹੀਂ ਪਤਾ ਨਹੀਂ ਕਿੱਧਰ ਪਾ ਕੇ ਮੈਨੂੰ ਸਾਨੂੰ ਤਾਂ ਸੱਦ ਕੇ। ਆ ਜਾ, ਆ ਜਾ ਇੱਧਰ, ਟੂਟੀ ਨਹੀਂ ਕੱਢਣੀ, ਟੂਟੀ ਕੱਢ ਦੇਣੀ ਬੂਥ ਮਾਰ ਕੇ। ਮਾਂਜੇ ਨਾਲ ਇਕੱਠਾ ਹੋਊਗਾ।
ਮੈਂ ਤਾਂ ਮਾਰਾਂਗੀ।
ਚਾਹ ਨਹੀਂ ਖਾ ਲਈਏ, ਮਹਾ ਫਿਰ ਵੱਢ ਦਾਂਗੇ ਨਾ ਠੋਸ ਜੀ। ਹੁਣ ਤਾਂ ਕੱਲ ਨੂੰ ਪੱਖਿਆਂ ਦੀ ਸਰਵਿਸ ਕਰਾ ਲਈ। ਪੱਖੇ ਪੁੱਖੇ।
ਉਹ ਮੈਸ ਕਿੱਧਰ ਭੱਗ ਗਈ ਮੰਮੀ?
ਖੜ ਜਾ, ਖੜ ਖੜ ਜਾ, ਖੜ ਜਾ, ਖੜ ਜਾ। ਆਏ ਆਏ, ਇਹਨਾਂ ਨੇ ਵੀ ਕੋਈ ਪੱਕੇ ਕੰਮ ਨੱਚਣਾ ਹੈਗਾ ਹੈ।
ਚੱਲ।
ਆ ਜਾ ਫਿਰ ਫਿਰ ਬਾਹਰੇ ਕੱਢਾਂਗੇ ਹੁਣ, ਫਿਰ ਇਹਨਾਂ ਨੂੰ ਬਾਹਰੇ ਕੱਢ ਦਾਂਗੇ। ਆ ਜਾ, ਇੱਧਰ ਆ ਜਾ। ਤੇਰਾ ਕੀਲਾ ਤਾਂ ਆ ਸੀ ਸੱਚ ਆ ਸੀ, ਇੱਧਰ ਆ ਜਾ, ਆ ਜਾ, ਜਾ। ਵਾਹਿਗੁਰੂ, ਥੱਕ ਗਏ।
ਬਸ।
ਚਲੋ ਜੀ, ਆਪਾਂ ਮਿ- ਮਿਲਦੇ ਆ, ਪਾਣੀ ਪਿਆ ਕੇ ਗੋਹਾ ਛੱਡਦੀ, ਫੇਰ ਮਿਲ ਜਾਂਗੇ। ਕੰਮ ਤੇ ਕੰਮ ਚੜਿਆ ਪਿਆ ਗਾ, ਹੁਣ ਕੰਮ ਕਰ ਲਈ ਭੱਜ ਭੱਜ।